ਸਵਾਗਤ ਆ। ਮੈਂ ਤੁਹਾਡਾ ਆਪਣਾ ਨਿਹਾਲ, ਆਪਣਾ YouTube channel ਹੈਗਾ nihal's talk, ਠੀਕ ਆ। ਤੁਸੀਂ ਜੇ ਨਿਹਾਲਦੀਪ ਵੀ ਲਿਖੋਗੇ YouTube ਤੇ ਤਾਂ ਵੀ ਆ ਜਾਊਗਾ। ਮੈਂ ਇੱਕ ਵਾਰੀ ਵੀਰ ਨੂੰ ਕਹੂੰਗਾ ਆਪਣਾ ਉਹੀ ਇਹ ਥਾਂ ਘੁਮਾ ਕੇ ਦਿਖਾ ਦਿਓ। ਆਹ ਪਿੱਛੇ ਪਿੰਡ ਆ, ਆਹ ਰੋਡ ਚੱਲਦੀ ਆ, ਇਹ ਰੋਡ ਆਉਂਦੀ ਗੰਗਾ ਨਗਰੋਂ ਜਾਂਦੀ ਨੂਰਗੜ੍ਹ ਨੂੰ, ਇਹ ਬੀਕਾਨੇਰ ਵੱਲ ਨੂੰ, ਠੀਕ ਆ। ਇਹ ਆਪਣਾ ਟਿਕਾਣਾ, ਇੱਥੇ ਆਪਾਂ ਅਸੀਂ ਬੇਲਣਾ ਲਾਉਂਦੇ। ਐਤਕੀਂ ਫੇਰ ਤੋਂ ਆਪਾਂ ਇੱਥੇ ਆ ਗਏ ਆ। ਸਫਾਈ ਸਫੂਈ ਤਾਂ ਖੈਰ ਮੈਂ ਕੀਤੀ ਨਹੀਂ ਇੱਥੇ ਆ ਕੇ, ਮਤਲਬ ਠੰਡ ਦਾ ਸੀਜ਼ਨ ਪੂਰਾ ਬੰਦ ਰਿਹਾ ਕੰਮ ਇੱਥੇ, ਕਿਉਂ ਗੰਨੇ ਵਾਲਾ ਕੰਮ ਠੰਡ 'ਚ ਨਹੀਂ ਚੱਲਦਾ। ਹੁਣ ਆਪਾਂ ਇੱਥੇ ਆਏ ਆ ਗਰਮੀਆਂ ਦੇ ਵਿੱਚ, ਹਜੇ ਮਹੀਨਾ ਹੈਗਾ ਆ ਇਹ ਮਾਰਚ ਚੱਲਦਾ, ਤਰੀਕ ਹੈਗੀ ਅੱਜ 20 ਮਾਰਚ ਦਾ ਮਹੀਨਾ 2025 ਚੱਲਦਾ। ਆਪਾਂ ਇੱਥੇ ਸਫਾਈ ਸਫੂਈ ਕਰਨੀ ਮਿੱਤਰੋ, ਫਿਰ ਤੋਂ ਆਪਾਂ ਆ ਗਏ ਆ ਰੌਣਕਾਂ ਲਾਉਣ ਵਾਸਤੇ। ਐਸੇ ਹੀ ਥਾਂ ਤੇ ਆਪਾਂ ਰੰਗ ਭਾਗ ਲਾਉਣੇ ਆ, ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਾਂ। ਆਹੀ ਉਹ ਥਾਂ ਸੀ ਜਿੱਥੇ ਆਪਾਂ ਲੱਗਾ ਹੋਇਆ ਸੀ ਬੇਲਣਾ। ਉਹ ਪਿੰਡ ਆ, ਇਧਰੋਂ ਵੀ ਰੋਡ ਆ ਤੇ ਇਧਰੋਂ ਵੀ ਰੋਡ ਆ। ਆਹ ਆਪਣਾ ਬੇਲਣਾ ਉਹੀ, ਇੱਥੇ ਆਪਾਂ ਟਰਾਲੀ ਪਿੱਛੇ ਲੈ ਕੇ ਅੱਜ ਸਫਾਈ ਕਰਨ ਵਾਸਤੇ ਆਏ ਆ, ਤਾਂ ਜੋ ਆਪਣਾ ਜਿਹੜਾ ਸੈਟਅਪ ਹੈ ਇੱਥੇ ਲਾ ਸਕੀਏ। ਨਾਲ ਪਾਣੀ ਚੱਲਦਾ, ਖਾਲਾ ਚੱਲਦਾ। ਆਹ ਬਾਰਡਰ ਵੱਲ ਨੂੰ ਜਾਂਦੀ ਰੋਡ, ਆਹ ਬੀਕਾਨੇਰ ਨੂੰ ਜਾਂਦੀ ਆ। ਤੇ ਆਪਾਂ ਜਿੰਦਰੇ ਜੁੰਦਰੇ ਲਾਉਣੇ ਆ, ਸਫਾਈ ਕਰਨੀ ਆ। Thank you ਸਾਰਿਆਂ ਨੂੰ, ਫਿਰ ਮਿਲਦੇ ਆ।